ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ? ਮੈਂ ਤੁਹਾਡਾ ਆਪਣਾ Nimana Malhi. ਦੋਸਤੋ, ਜਿਵੇਂ ਕਿ ਅਸੀਂ ਥੱਲੇ ਟਾਇਲ ਲਾਉਣ ਜਾ ਰਹੇ ਹਾਂ, ਟਾਇਲ ਲਾ ਹੀ ਦਿੱਤੀ ਤਕਰੀਬਨ, ਥੋੜ੍ਹਾ ਹੀ ਕੰਮ ਰਹਿ ਗਿਆ, ਇਸ ਤੋਂ ਬਾਅਦ ਘੋਲੀਆ ਪਾਵਾਂਗੇ। ਤੇ ਦੋਸਤੋ, ਸਭ ਤੋਂ ਪਹਿਲਾਂ ਅਸੀਂ ਇਹਦੇ ਨੀਚੇ ਪਾਈ ਸੀ ਲੁੱਕ। ਲੁੱਕ ਤੋਂ ਬਾਅਦ ਮਿੱਟੀ ਪਾ ਕੇ ਤੇ ਉਸ ਤੋਂ ਬਾਅਦ ਅਸੀਂ ਯਾਨੀ ਕਿ ਸੀਮੈਂਟ ਤੇ ਰੇਤੇ ਦੀ ਤਹਿ ਵਿਛਾ ਕੇ ਉਸ ਦੇ ਉੱਪਰ ਅਸੀਂ ਇਹ ਟਾਇਲ ਲਾ ਰਹੇ ਹਾਂ। ਤਾਂ ਕਈ ਵੀਰਾਂ ਨੇ ਸਾਨੂੰ ਕਿਹਾ ਸੀਗਾ ਵੀ ਵੀਰ ਜੀ, ਤੁਸੀਂ ਯਾਨੀ ਕਿ ਗਾਰੇ ਦੀ ਟਾਇਲ ਕਿਉਂ ਨਹੀਂ ਲਾਈ? ਇਹ ਆਪਾਂ ਬਾਈ ਮਿਸਤਰੀ ਤੋਂ ਜਾਣਾਂਗੇ ਵੀ ਗਾਰਾ ਕਿਉਂ ਨਹੀਂ ਲਵਾਇਆ ਉਹਨਾਂ ਨੇ, ਗਾਰੇ 'ਚ ਕੀ ਫਾਇਦਾ ਤੇ ਸੀਮੈਂਟ ਦੀ ਜਿਹੜੀ ਰੇਤੇ ਦੀ ਤਹਿ ਵਿਛਾ ਕੇ ਉਸ ਦੇ ਵਿੱਚ ਕੀ ਬੈਨੀਫਿਟ ਹੈ। ਤੇ ਦੋਸਤੋ, ਜਿਵੇਂ ਕਿ ਲਾ ਲਈਏ ਵੀ ਕੋਰ ਆ ਜਿਹੜੀ, ਕੋਰ ਲਗਭਗ ਮੰਗੂ ਜੀ 3000 ਦੀ ਟਰਾਲੀ ਆਪਾਂ ਨੂੰ ਪਊ ਘਰੇ, ਹਨਾ? ਤੇ ਇਹ ਤੇ ਕਮ ਸੇ ਕਮ ਕੋਈ ਡੇਢ ਟਰਾਲੀ ਪੈ ਜੂ। ਇੱਧਰ ਬੇਲੀ ਸਾਡਾ ਲੱਗਿਆ ਹੋਇਆ ਪਤੰਗ ਉਡਾਉਣ, ਉਹ ਦੇਖੋ ਜੀ ਸਾਹਮਣੇ। ਤਾਂ 3, 3500 ਦੀ ਯਾਨੀ ਕਿ ਕੋਰ ਆਊਗੀ ਰੀਹ ਨਾਲ। ਓਏ ਰੌਲਾ ਘੱਟ ਪਾ ਓਏ, ਆਈ ਬੋ। ਤਾਂ ਪੂਰਾ ਇੰਜੋਏ ਚੱਲੀ ਜਾਂਦਾ ਜੀ। ਇੱਧਰ ਦੇਖੋ ਤੁਸੀਂ, ਛੁੱਟੀ ਐਤਵਾਰ ਦੀ ਕਾਹਦੀ ਹੋ ਜਾਂਦੀ ਆ, ਸਾਡੀ ਹਨੇਰੀ ਲਿਆ ਦਿੰਦੇ। ਇੱਧਰ ਮਿਸਤਰੀਆਂ ਦੀ ਹਨੇਰੀ ਲਿਆ ਰੱਖੀ ਇਹਨੇ। ਤਾਂ 3,500, 4000 ਦੀ ਜੀ ਕੋਰ ਪੈਂਦੀ ਸੀ ਤੇ ਕੋਰ ਨਾਲੋਂ ਸਾਨੂੰ ਐਵੇਂ ਹੀ ਵੱਧ ਤੋਂ ਵੱਧ 1000, 2000 ਦਾ ਸਾਨੂੰ ਫਰਕ ਦਿਸਿਆ ਤੇ ਅਸੀਂ ਆਖਿਆ ਯਾਰ ਤੁਸੀਂ ਰੇਤਾ ਤੇ ਸੀਮੈਂਟ ਵਿੱਚ ਮਿਕਸ ਕਰਕੇ ਤੇ ਉਸ ਦੀ ਤਹਿ ਕਰਕੇ ਤੁਸੀਂ ਯਾਨੀ ਕਿ ਟਾਇਲ ਫਿੱਟ ਕਰ ਦਿਓ। ਤੇ ਬਾਕੀ ਤੁਸੀਂ ਦੇਖ ਲਓ, ਚਿਣਾਈ ਚੱਲੀ ਜਾਂਦੀ ਆ। ਤੇ ਮਿਸਤਰੀ ਸਾਹਿਬ, ਕਿੰਨੇ ਇੱਕ ਦਾ ਬਣਾਇਆ ਮਸਾਲਾ ਇਹ? 10 ਇੱਕ ਦਾ। 10 ਇੱਕ ਦਾ ਮਸਾਲਾ ਬਣਾ ਕੇ ਤੇ ਢਾਲ ਇੱਧਰ ਦਿੱਤੀ ਹੈ ਜੀ ਇੱਕ ਸਾਹਮਣੇ, ਉਹ ਦੇਖ ਲਓ ਤੁਸੀਂ, ਦੋ ਇੱਧਰ ਆ ਪਾਣੀ ਵਾਲੇ ਤੇ ਇੱਕ ਉਹ ਸਾਹਮਣੇ ਛੱਡਿਆ ਹੋਇਆ ਜੀ, ਉਹ ਦੇਖ ਲਓ ਤੁਸੀਂ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਆਹ ਬਾਉਂਡਰੀ ਕਰਨ ਵਾਲੀ ਰਹਿ ਗਈ, ਬਾਉਂਡਰੀ ਕਰਕੇ ਪਲਸਤਰ ਕਰਕੇ ਉਸ ਤੋਂ ਬਾਅਦ ਕੱਲ੍ਹ ਨੂੰ ਫਾਈਨਲ ਹੋ ਜਾਊਗਾ ਜੀ ਆਪਣਾ? ਨਹੀਂ, ਪਰਸੋਂ, ਹਨਾ? ਪਰਸੋਂ ਦੋ ਦਿਨ ਹੋਰ ਲੱਗਣਗੇ ਜੀ, ਤੇ ਪਰਸੋਂ ਯਾਨੀ ਕਿ ਇਹ ਸਾਡਾ ਕੰਮ ਫਾਈਨਲ ਹੋ ਜਾਊਗਾ। ਤੇ ਬਾਈ, ਜਿਹੜੀ ਆਪਾਂ ਗਾਰੇ ਦੀ ਕਰਦੇ ਸੀ, ਗਾਰੇ ਦੀ ਕਿਉਂ ਫਾਇਦਾ ਨਹੀਂ ਸੀ ਉਹਦਾ ਕੋਈ?
ਗਾਰੇ ਦੇ, ਗਾਰਾ ਥੱਲੇ ਆਹ ਮੁੜ ਕੇ ਕੋਰ ਪਾਤੀ ਆ।
ਹਾਂ, ਥੱਲੇ ਤਾਂ ਆਪਾਂ ਪਾਤੀ, ਸਾਡੇ ਨਾ ਘਰੇ ਪਈ ਸੀ ਕੋਰ ਕੋਈ ਐਕਸਟਰਾ।
ਇੱਟਾਂ ਬਹਿੰਦੀਆਂ ਨਹੀਂ ਆ, ਜਦੋਂ ਘੋਲੀਆ ਪਾਉਣ ਲੱਗਾ ਉਹ ਮਾੜੀਆਂ ਮੋਟੀਆਂ ਥੱਲੇ ਬਹਿ ਜਾਂਦੀਆਂ।
ਅੱਛਾ, ਅੱਛਾ।
ਇਹ ਉੱਤੋਂ ਦੋ ਇੱਕ ਦਾ ਘੋਲੀਆ ਪੈ ਜਾਣਾ, ਥੱਲੇ ਵੀ ਸੀਮੈਂਟ ਹੋ ਜਾਣਾ, ਉੱਤੇ ਵੀ ਸੀਮੈਂਟ ਹੋ ਗਿਆ।
ਤੇ ਘੋਲੀਆ ਯਾਨੀ ਕਿ ਗਾਰੇ ਵਾਲੀ ਚਿਣਾਈ ਦੇ ਵੀ ਉੱਤੇ ਪਾਉਣਾ ਹੀ ਪੈਣਾ ਸੀ ਆਪਾਂ ਨੂੰ। ਗਾਰੇ ਵਾਲੀ ਚਿਣਾਈ ਦੇ ਉੱਤੇ ਪਾਉਣਾ ਪੈਣਾ ਸੀ ਨਾ, ਜਿਵੇਂ ਗਾਰੇ ਨਾਲ ਚਿਣ ਕੇ ਆਹ ਟਾਈਲਾਂ, ਉਸ ਤੋਂ ਬਾਅਦ ਵੀ ਘੋਲੀਆ ਪਾਉਣਾ ਹੀ ਪੈਣਾ ਸੀ।
ਤਰਾਈ ਕਰਦੇ ਆ, ਘੋਲੀਆ ਪਾਉਣ ਲੱਗਾ, ਉਦੋਂ ਇੱਟਾਂ ਪੈਰ ਪੂਰ ਰੱਖਾਂ, ਮਾੜੀਆਂ ਮੋਟੀਆਂ ਉੱਚੀਆਂ ਨੀਵੀਆਂ ਹੋ ਜਾਂਦੀਆਂ।
ਅੱਛਾ।
ਉਹ ਚੀਜ਼ ਇਹ ਐਂ ਹੀ ਰਹਿਣਗੀਆਂ, ਜਿੰਨਾ ਮਰਜ਼ੀ ਉੱਤੇ ਭਾਵੇਂ ਦੀ ਤੁਰਿਆ ਫਿਰੇ।
ਤੇ ਮਿਸਤਰੀ ਸਾਹਿਬ, ਇੱਕ ਨਾ ਟਾਇਲ ਲਾਉਂਦੇ ਆ, ਟਾਇਲ ਉੱਤੇ ਟਾਇਲ ਕਾਮਯਾਬ ਆ? ਜਿਵੇਂ ਇੱਕ ਉਹ ਦੂਜੀ ਹੁੰਦੀ ਆ ਟਾਇਲ ਜਿਹੜੀ ਆਪਾਂ ਆਪ ਲਾਉਣੇ ਆ, ਫਰਸ਼ ਵਾਲੀ ਟਾਇਲ ਚੌੜੀ ਜਿਹੜੀ 2 ਬਾਈ 2 ਦੀ ਲਾਉਂਦੇ ਅੱਜ ਕੱਲ੍ਹ ਛੱਤਾਂ ਦੇ।
ਉਹ ਸਹੀ ਤਰੀਕੇ ਨਾਲ ਲੱਗੀ ਹੋਵੇ ਤਾਂ ਸਹੀ ਆ।
ਅੱਛਾ।
ਜੇ ਉਹਦਾ ਤਰੀਕਾ ਨਹੀਂ ਸਹੀ,
ਵੈਸੇ ਕਾਮਯਾਬ ਯਾਨੀ ਕਿ ਆਹੀ ਟਾਇਲ ਆ ਜਿਹੜੀ ਛੱਤ ਤੇ ਲਾਉਣੀ ਹੋਵੇ ਤਾਂ।
ਹਾਂ, ਬਜਰੀ ਪਾ ਕੇ, ਪੂਰਾ ਸੀਮੈਂਟ ਪਾ ਕੇ, ਪੂਰੇ ਵਧੀਆ ਮਿਸਤਰੀ ਨੇ ਲਾਈ ਹੋਵੇ ਫਿਰ ਤਾਂ ਸਹੀ ਆ।
ਅੱਛਾ,
ਜੇ ਅਣਜਾਣ ਮਿਸਤਰੀ ਨੇ ਲਾਤੀ ਫਿਰ ਉਹ ਫੁੱਲ ਜਾਂਦੀਆਂ ਉਹ ਆਪਸ ਵਿੱਚ ਨਾ,
ਫਿਰ ਉਹ ਪੱਟੀ ਜਾਂਦੀ ਹੈ। ਅੱਛਾ, ਹਵਾ ਜੀ ਭਰ ਜਾਂਦੀ ਉਹਨਾਂ 'ਚ।
ਹਵਾ ਭਰ ਜਾਂਦੀ ਉਹਨਾਂ ਦੇ ਵਿੱਚ, ਫੁੱਲ ਜਾਂਦੀਆਂ ਟਾਈਲਾਂ।
ਅੱਛਾ, ਤੇ ਲਗਭਗ ਕਿੰਨੀ ਟਾਇਲ ਲੱਗ ਜੂ ਆ ਜਿਹੜਾ ਆਪਣਾ ਏਰੀਆ 1300-1400 ਸਕੁਅਰ ਫੁੱਟ ਬਣਦਾ ਉੱਤੇ ਛੱਤ ਜਿਹੜੀ ਆ?
320 ਇੱਟਾਂ ਲੱਗ ਜਾਂਦੀਆਂ ਮਤਲਬ 100 ਫੁੱਟ ਦੇ ਵਿੱਚ।
4000 ਟਾਇਲ ਮੰਗਾਈ ਸੀ, ਵਧੂਗੀ ਕਿ ਉਹਦੇ 'ਚੋਂ
ਲਗਭਗ ਪੂਰੀ ਆਊਗੀ।
ਪੂਰੀ ਮਸਾਂ ਹੀ? ਤਾਂ 4000 ਟਾਇਲ ਤਕਰੀਬਨ ਹੀ ਲੱਗ ਜੂਗੀ। 320 ਇੱਟਾਂ ਲੱਗਦੀਆਂ ਜੀ 100 ਕਿੰਨੇ ਸਕੁਅਰ ਫੁੱਟ 'ਚ? 100 'ਚ 320 ਟਾਈਲਾਂ ਲੱਗਦੀਆਂ ਜੀ। ਟਾਇਲ ਦੀ ਕੀਮਤ ਹੈਗੀ ਹੈ ਜੀ ਲਗਭਗ 6000 ਦੇ ਕਰੀਬ ਸਾਨੂੰ ਟਾਇਲ ਮਿਲੀ ਆ, ਕੁਛ ਇਦਾਂ ਦੀ ਟਾਇਲ ਆ। ਤੇ ਬਾਕੀ ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਆ ਜੀ। ਵੇਖੋ ਜੀ, ਢਾਲ ਢੂਲ ਪੂਰੀਆਂ, ਫਸਟ ਕਲਾਸ ਆ ਪੂਰਾ ਕੰਮ। ਠੀਕ ਹੈ ਜੀ। ਜੇਕਰ ਤੁਸੀਂ ਵੀ ਲਵਾਓ ਤਾਂ ਮੇਰੇ ਹਿਸਾਬ ਨਾਲ ਗਾਰੇ ਨਾਲੋਂ ਸੀਮੈਂਟ 10 ਇੱਕ ਦਾ ਲੱਗੂਗਾ ਵੱਧ ਤੋਂ ਵੱਧ। ਕਿੰਨੇ ਲਾਤੇ ਹੋਣੇ ਤੁਸੀਂ ਆ ਗੱਟੇ? ਕਿੰਨੇ ਗੱਟੇ ਲੱਗ ਗਏ ਹੋਣੇ ਥੱਲੇ ਥੱਲੇ?
ਇਹ ਪੰਜ ਗੱਟੇ ਮਸਾਂ ਲੱਗੇ ਹੋਣੇ ਸਾਰਾ।
ਪੰਜ ਗੱਟੇ ਬਿਲਕੁਲ ਮਸਾਂ, ਪੰਜ ਗੱਟੇ ਥੱਲੇ ਤੇ 5-7 ਗੱਟੇ ਉੱਤੇ ਲਾ। ਉਹ ਤਾਂ ਉੱਤੇ ਲੱਗਣੇ ਹੀ ਲੱਗਣੇ ਆ ਨਾ, ਉਹਦਾ ਭਲਾਂ ਦੀ ਗਾਰੇ ਦੀ ਚਨਾਈ ਕਰੋ, ਭਲਾਂ ਦੀ ਦੂਜੀ ਕਰੋ, ਹਨਾ?
2000 ਦਾ ਸੀਮੈਂਟ ਤੇ 2000 ਦਾ ਰੇਤਾ।
ਬਸ ਲੱਗਣਾ ਹੀ ਲੱਗਣਾ। 4000 ਇਹ ਹੋ ਗਿਆ ਤੇ ਬਸ 4000 ਦਾ ਖਰਚਾ। ਤੇ ਜੇ ਆਪਾਂ ਕੋਰ ਲਿਆਉਂਦੇ, ਕੋਰ 3000 ਦੀ ਟਰਾਲੀ ਆਉਣੀ ਸੀ।
ਉਹ ਦੋ ਟਰਾਲੀਆਂ ਲੱਗ ਜਾਣੀਆਂ ਸੀਗੀਆਂ।
ਹਾਂ, ਤੇ ਉਸ ਤੋਂ ਬਾਅਦ ਘੋਲੀਆ ਉੱਤੇ ਫਿਰ ਪੈਣਾ ਸੀ,
ਹੋਰ ਉੱਤੇ ਪੈਣੇ ਦੋਰੇ।
ਘੋਲੀਆ ਉੱਤੇ ਪੈਣਾ ਪੈਣਾ ਸੀ। ਤੇ ਇਸ ਕਰਕੇ ਅਸੀਂ ਬਾਈ ਜੀ ਗਾਰੇ ਨਾਲੋਂ ਸਾਨੂੰ ਇਹ ਬੈਟਰ ਲੱਗਿਆ ਕੰਮ। ਬਾਕੀ ਬਹਿੰਦੀ ਨਹੀਂ ਟਾਇਲ ਆ, ਦੇਖੋ ਜੀ ਅਸੀਂ ਉਵੇਂ ਤੁਰੇ ਫਿਰਦੇ। ਗਾਰੇ ਦੀ ਹੁੰਦੀ ਤੇ ਹੁਣ ਥੱਲੇ ਬਹਿ ਜਾਂਦੀ ਕਿ। ਚਲੋ ਆ ਥੱਲੇ ਤੁਸੀਂ ਹੁਣ।
ਉਹ ਸੂਟ ਚੱਕ
ਲਓ ਜੀ, ਇੱਧਰ ਇੰਜੋਇਮੈਂਟ ਚੱਲੀ ਜਾਂਦਾ। ਹੁਣ ਆ ਵੇਲਾ ਤੂੰ ਗੁੰਝਲਾਂ ਪਾਈ ਆ ਨਾ, ਮੈਂ ਤੈਨੂੰ ਦੱਸੀ ਆ ਨਾ, ਤੈਨੂੰ ਆ ਚੌਥਾ ਪਿੰਨਾ ਲੈ ਤਾ ਐਰਕੀ ਆ 15 ਦਿਨਾਂ ਦੇ ਵਿੱਚ ਵਿੱਚ।
ਮੈਂ ਪੇਚਾ ਪਾਉਣ ਲੱਗਾ।
ਪੇਚਾ ਸਾਲਾ ਪੇਚੇ ਹੁਣੇ ਤੂੰ। ਓਏ ਓਏ ਪੇਚਾ ਰਹਿਣ ਦੇ, ਤੂੰ ਵਢਾ ਲੈਣਾ ਯਾਰ, ਮੈਨੂੰ ਪਤਾ ਅੱਗੇ ਚਾਰ ਵਢਾ ਲਏ ਨੇ।
ਵੀ ਜਾਊਗੀ, ਇਹ ਡੋਰਾ ਵੀ ਜਾਊਗੀ।
ਲਓ ਵੀ
ਕਰ ਲਾਏ ਡੋਰਾ।
ਵੇਖ ਵੇਖ ਹੱਥ ਵੇਖ ਦੇ ਚੱਲਦੇ ਕਿਵੇਂ ਦੇ। ਕਿੱਥੇ ਪਤੰਗ ਤੇਰਾ ਏ? ਉਹ ਰੱਖਿਆ ਦੋਸਤੋ, ਉਹ ਰੱਖਿਆ, ਵੇਖੋ ਜੀ। ਤੁਹਾਨੂੰ ਨਾਲ ਕ੍ਰੀਏਟੀਵਿਟੀ ਵੀ ਦਿਖਾਉਣੇ, ਪਤੰਗਬਾਜੀ ਕਰਦਾ ਆ ਸ਼ੋਰ ਸਾਡਾ। ਇੱਧਰ ਦੇਖੋ ਤੁਸੀਂ, ਐ ਵੇਖ ਵੇਖ ਹੱਥ ਵੇਖ ਚੱਲਦੇ ਦੇ। ਪੜ੍ਹਾਈ 'ਚ ਜਮਾ ਜ਼ੀਰੋ ਆ ਤੇ ਪਤੰਗ 'ਚ ਜਿੰਨਾ ਮਰਜ਼ੀ ਡਾਲ। ਚੱਲ ਨਹੀਂ ਕਰ, ਉਹ ਫਿਰ ਗੁੰਝਲਾ ਨਾ ਪਾ। ਓਏ ਓਏ ਉਹ ਗਿਆ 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 ਗਿਆ।
ਓ ਡੋਰਾ ਨਾ ਛਾਤੀ।
ਚੱਲ ਫਿਰ ਮੈਨੂੰ ਫੜਾ, ਮੈਂ ਡਾਵਾਂ ਏ।